ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹਢਾਏ। ਦੇਹੀ ਰੋਗ ਨ ਲਗਏ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪੁਰਾਹੁਣੀ, ਦੁਣੀ ਸੁਹਾਵਾ ਬਾਗਾ। ਨੌਬਤ ਵੱਜੇ ਸੁਬਹਿ ਸਿਉ, ਚੱਲਣ ਕਾ ਕਰ ਸਾਜ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹਢਾਏ। ਦੇਹੀ ਰੋਗ ਨ ਲਗਏ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪੁਰਾਹੁਣੀ, ਦੁਣੀ ਸੁਹਾਵਾ ਬਾਗਾ। ਨੌਬਤ ਵੱਜੇ ਸੁਬਹਿ ਸਿਉ, ਚੱਲਣ ਕਾ ਕਰ ਸਾਜ। ਫਰੀਦਾ ਜੇ ਦਹਿ ਨਾਲਾ ਕੱਪਿਆ, ਜੇ ਗਲ ਕਪਹੈ ਚੁਖ। ਪਵਨ ਨ ਏਤੇ ਮਾਮਲੇ, ਸਹਾ ਨ ਏਤੇ ਦੁਖ। ਚੱਬਣ ਚਲਨ ਚਲ ਰਤਾਨਾ, ਸੇ ਸੁਣੀਅਰ ਬਹਿ ਗਏ। ਹੇੜੇ ਮੁੱਤੇ ਤਾਹਾ, ਸੇ ਜਾਨੀ। ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰਬ ਮਾਹੇ। ਮੰਦਾ ਕਿਸਨੋ ਆਖੀਐ, ਜਾ ਤਿਸ ਬਿਨ ਕੋਇ ਨਾਹੀ। ਫਰੀਦਾ ਕਿੱਥੈ ਤੈਡੇ ਮਾਪਿਆ, ਜਿਨੀ ਤੂੰ ਜਣਿਓ ਹੇ। ਤੈ ਪਾਸੋਏ ਲਦ ਗਏ, ਤੂੰ ਅਜੈ ਨਾ ਪਤਿਣੋ ਹੇ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹੇ। ਅੱਗੈ ਮੂਲ ਨ ਆਵਸੀ, ਦੋਜ਼ਖ ਸੰਦੇ ਪਾਹੇ। ਉਠ ਫਰੀਦਾ ਉਜੂ ਸਾਜ, ਸੁਬਹਿ ਨਿਵਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਏ। ਕੁੰਨੇ ਹੇਠ ਜਲਾਈਐ, ਬਾਲਣ ਸੰਦੈ ਥਾਇ। ਫਰੀਦਾ ਜੇ ਦਹਿ ਨਾਲਾ ਕੱਪਿਆ, ਜੇ ਗਲ ਕਪਹੈ ਚੁਖ। ਪਵਨ ਨ ਏਤੇ ਮਾਮਲੇ, ਸਹਾ ਨ ਏਤੇ ਦੁਖ। ਚੱਬਣ ਚਲਨ ਚਲ ਰਤਾਨਾ, ਸੇ ਸੁਣੀਅਰ ਬਹਿ ਗਏ। ਹੇੜੇ ਮੁੱਤੇ ਤਾਹਾ, ਸੇ ਜਾਨੀ ਚਾ। ਫਰੀਦਾ ਬੇਨਿਵਾਜਾ ਕੁੱਤਿਆ, ਏਹ ਨ ਭਲੀ ਰੀਤਾ। ਕਬਹੀ ਚੱਲ ਨ ਆਇਆ, ਪੰਜੇ ਵਖਤ ਮਸੀਤ। ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ। ਅਜਰਾਇਲ ਫਰਿਸ਼ਤਾ, ਕੈ ਘਰ ਨਾਠੀ ਅਜ। ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ।
ਜੋ ਸੱਜਣ ਭੁਇ ਪਾਰਥੇ ਸੇ ਕਿਉ ਆਵੈ। ਚਲ ਚਲ ਗਈਆਂ ਪੰਖੀਆਂ ਜਿਨੀ ਵਸਾਏ ਤਲਾ। ਫਰੀਦਾ ਸਰ ਭਰਿਆ ਭੀ ਚੱਲਸੀ ਥੱਕੇ ਕਵਲ ਅਕਾਲਾ। ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ। ਗੁਣ ਹੀ ਭਰਿਆ ਮੈਂ ਫਿਰਾ ਲੋਕ ਕਹੈ ਦਰਵੇਸ਼। ਤੱਤੀ ਤੋਇ ਨ ਪਲਵੈ ਜੇ ਜਲ ਟੁੱਬੀ ਦੇ। ਫਰੀਦਾ ਜੋ ਡੋਹਾਗਣ ਰੱਬ ਦੇ ਝੂਰੇ ਦੇ ਝੂਰੇ।